ਬਾਈ, ਇਹ ਪਾਣੀ ਪੀ ਕੇ ਕਿਸੇ ਮਾਤਾ ਦਾ ਅੱਠ ਕਿੱਲੋ ਵਜਨ ਘਟ ਗਿਆ, ਘਟਾਇਆ ਆ ਬਾਈਆਂ ਨੇ। ਕੱਲਾ ਪਾਣੀ ਨਹੀਂ, ਵਿੱਚ ਇਹਦੇ ਇੱਕ ਆਯੁਰਵੈਦਿਕ ਪਾਊਡਰ ਵੀ ਪਾਉਂਦੇ ਆ ਇਹ, ਇੱਕ ਚਮ ਅੱਧਾ ਚਮਚਾ ਹਨਾ ਬਾਈ?
ਅੱਧਾ ਚਮਚ ਬਾਈ।
ਇਹਦਾ ਕੋਈ ਸਾਈਡ ਇਫੈਕਟ ਨਹੀਂ ਹਨਾ ਬਾਈ?
ਕੋਈ ਸਾਈਡ ਇਫੈਕਟ ਨਹੀਂ ਬਾਈ। ਅੱਧਾ ਚਮਚ ਸਵੇਰੇ, ਅੱਧਾ ਸ਼ਾਮ ਨੂੰ।
ਇਹ ਚ ਬਾਈ ਦੇਸੀ ਚੀਜ਼ਾਂ ਪਾਈਆਂ?
ਸਾਰੀਆਂ ਦੇਸੀ ਚੀਜ਼ਾਂ ਨੇ ਬਾਈ। ਮੈਂ ਕਹਣਾ ਅਗਰ ਕੋਈ ਇਹਦੇ ਵਿੱਚ ਇੰਨੀ ਕੁ ਚੀਜ਼ ਵੀ ਗਲਤ ਸਾਬਿਤ ਕਰਦੇ, ਪੰਜ ਲੱਖ ਦਾ ਇਨਾਮ ਆ ਬਾਈ ਮੇਰੇ ਵੱਲੋਂ, ਜਦੋਂ ਮਰਜ਼ੀ ਟੈਸਟ ਕਰਵਾ ਲੇ ਕੋਈ।
ਹੂੰ ਜਦੋਂ ਮਰਜ਼ੀ ਆਜੋ ਬਾਈ ਦੇ ਸਰਟੀਫਿਕੇਟ ਦੇਖਿਓ ਪਹਿਲਾਂ, ਪਹਿਲਾਂ ਦੇਖਿਓ ਬਾਈ ਦੀ ਸਟੱਡੀ ਕੀ ਆ, ਫੇਰ ਚੀਜ਼ ਖਰੀਦਿਓ।
ਹਾਂਜੀ ਹਾਂਜੀ, ਬਿਲਕੁਲ ਬਾਈ।
ਸਾਈਡ ਇਫੈਕਟ ਦੀ ਬਾਈ ਗਾਰੰਟੀ ਦਿੰਦੇ ਆ। ਬਾਈ, ਜਿਵੇਂ ਇੱਕ ਵਾਰੀ ਕੋਈ ਕਲਾਇੰਟ ਲੈ ਗਿਆ, ਮੁੜ ਕੇ ਵੀ ਆਉਂਦੀ ਆ ਜਾਂ ਇੱਕ ਵਾਰੀ ਲੈ ਜਾਂਦਾ ਅਗਲਾ?
ਹਾਂਜੀ ਬਾਈ, ਆ ਉਰੇ ਕੈਮਰਾ ਉਰੇ ਲੈ ਕੇ ਆਓ। ਆ ਮਾਤਾ ਕੁਲਵਿੰਦਰ ਕੌਰ ਦਿੜਬੇ ਦੇ ਨੇ, ਮੈਂ ਉਹਨਾਂ ਦੀ ਵੀਡੀਓ ਬਣਾਈ ਹੋਈ, ਨਾਲ ਲਾ ਦਿਓ। ਪਹਿਲੇ ਮਹੀਨੇ ਇੱਕ ਸੌ ਸੱਤ ਕਿਲੋ ਵਜਨ ਸੀ ਬਾਈ, ਸੈਕੰਡ ਮਹੀਨੇ ਇੱਕ ਸੌ ਦੋ ਤੇ ਨੜਿੰਨਵੇਂ।
ਹਾਂਜੀ।
ਦੋ ਮਹੀਨਿਆਂ ਦੇ ਵਿੱਚ ਅੱਠ ਕਿਲੋ ਵਜਨ ਬਾਈ ਉਹਨਾਂ ਦਾ ਘਟਿਆ ਹੈਗਾ, ਤੇ ਬਿਨਾਂ ਕਿਸੇ ਐਕਸਰਸਾਈਜ਼ ਤੋਂ।
ਹੂੰ ਬਿਨਾਂ ਕਿਸੇ ਐਕਸਰਸਾਈਜ਼ ਤੋਂ।
ਨਾਲੇ ਜੋੜਾਂ 'ਚ ਦਰਦ ਸੀ ਉਹਨਾਂ ਦੇ ਬਹੁਤ ਬਾਈ ਰਹਿੰਦਾ, ਉਹ ਵੀ ਬਿਲਕੁਲ ਠੀਕ ਹੈ।
ਹੂੰ ਹੂੰ ਅੱਛਾ, ਇਹ ਚੀਜ਼ ਹੈ। ਹਾਂ ਬਾਈ, ਕਿੰਨੇ ਦੀ ਪਊ ਬਾਈ ਇਹ?
ਹਾਂਜੀ ਬਾਈ, ਕੋਈ ਜ਼ਿਆਦਾ ਨਹੀਂ, ਸਿਰਫ ਦੋ ਹਜ਼ਾਰ ਰੁਪਏ ਦੀ ਹੈ, ਕੁੱਲ ਦੋ ਹਜ਼ਾਰ ਰੁਪਏ ਮਹੀਨੇ ਦੀ।
ਕੁੱਲੀ ਦੋ ਹਜ਼ਾਰ ਦੀ। ਦੋ ਹਜ਼ਾਰ ਤਾਂ ਬਾਈ ਬੰਦਾ ਉਹੀ ਖਰਚਾ ਕਰ ਦਿੰਦਾ ਨਾਰਮਲ ਹੀ।
ਮੈਂ ਕਹਿਣਾ ਬਾਈ ਬਿਲਕੁਲ, ਅੱਜ ਕੱਲ ਦੋ ਹਜ਼ਾਰ ਦਾ ਜਵਾਕ ਖਾ ਜਾਂਦੇ ਨੇ ਆਉਂਦੇ ਜਾਂਦੇ।
ਨਹੀਂ ਬਾਈ, ਕਿਸੇ ਨੇ ਘਰੇ ਬੈਠੀ ਮੰਗਵਾਉਣਾ ਹੋਵੇ ਵਗ ਜੂ?
ਡਿਲੀਵਰੀ ਫ੍ਰੀ ਆ ਬਾਈ, ਆਲ ਇੰਡੀਆ ਡਿਲੀਵਰੀ ਫ੍ਰੀ ਆ, ਜਿੱਥੇ ਮਰਜ਼ੀ ਘਰੇ ਬੈਠੇ ਮੰਗਵਾ ਸਕਦੇ ਹੋ।
ਆਰਗੈਨਿਕ ਮਤਲਬ ਆਯੁਰਵੈਦਿਕ ਚੀਜ਼ ਬਾਈ ਆਪ ਤਿਆਰ ਕਰਦੇ ਆ।
ਟੋਟਲੀ ਆਯੁਰਵੈਦਿਕ ਚੀਜ਼ਾਂ, ਜਿਵੇਂ ਤੁਲਸੀ ਹੋ ਗਈ ਬਾਈ, ਇਹੀ ਜਿਹੀਆਂ ਚੀਜ਼ਾਂ, ਮਤਲਬ ਇਹਦੇ ਵਿੱਚ ਜੜੀ ਬੂਟੀਆਂ ਨੇ, ਕੋਈ ਗਲਤ ਚੀਜ਼ ਬਿਲਕੁਲ ਵੀ ਨਹੀਂ ਹੈਗੀ।
ਹੂੰ ਹਾਂਜੀ, ਬਾਈ ਨੇ ਵਧਾਉਣਾ ਤਾਂ ਬਾਈ ਨੇ ਵਧਾ ਵੀ ਦੇਣਗੇ ਬਾਈ, ਉਹ ਵੀ ਆਰਗੈਨਿਕਲੀ ਤਰੀਕੇ ਨਾਲ ਵਧਾਉਣਗੇ, ਘਟਾਉਣਾ ਘਟਾ ਵੀ ਦੇਣਗੇ।
ਹਾਂਜੀ ਹਾਂਜੀ, ਤਾਂ ਵੀ
ਇਹ ਨੰਬਰਾਂ ਤੇ ਕੰਟੈਕਟ ਕਰ ਲਿਓ। ਸੰਗਰੂਰ ਸ਼ਹਿਰ ਦੇ ਵਿੱਚ ਕਿੱਥੇ ਬੈਠੇ ਹਾਂ ਬਾਈ ਆਪਾਂ?
ਸੰਗਰੂਰ ਬਾਈ, ਬਰਨਾਲਾ ਕੈਂਚੀ ਤੋਂ ਬਰਨਾਲਾ ਰੋਡ ਤੇ ਪੁਲਿਸ ਲਾਈਨ ਟੱਪ ਕੇ ਆਪਣਾ ਆਫਿਸ ਹੈ।
ਹਾਂਜੀ,
ਬਾਕੀ ਜਿਹਨੇ ਆਨਲਾਈਨ ਮੰਗਵਾਉਣਾ, ਦਿੱਤੇ ਨੰਬਰ ਤੇ ਸਾਨੂੰ ਕੰਟੈਕਟ ਕਰ ਸਕਦੇ।
ਠੀਕ ਹੈ।